ਪੰਜਾਬ ਦੇ ਵਿੱਚ ਬਹੁਤ ਹੀ ਭਿਆਨਕ ਹਾਦਸਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਇੱਕ ਓਵਰਲੋਡਡ ਟਰੈਕਟਰ ਟਰਾਲੀ ਦੀ ਟੈਂਪੂ ਦੇ ਨਾਲ ਟੱਕਰ ਹੋਈ ਤੇ ਜਿਸ ਤੋਂ ਬਾਅਦ ਇਹ ਓਵਰਲੋਡ ਟਰਾਲੀ ਜੋ ਹੈ ਇੱਕ ਘਰ ਦੀ ਕੰਧ ਨੂੰ ਪਾੜ ਕੇ ਅੰਦਰ ਵੜ ਜਾਂਦੀ ਹੈ ਤੇ ਇੱਥੋਂ ਤੱਕ ਕਿ ਇੱਕ ਬਿਜਲੀ ਦਾ ਖੰਭਾ ਵੀ ਇਸੇ ਹਾਦਸੇ ਦੇ ਵਿੱਚ ਉਖੜ ਜਾਂਦਾ। ਤਾਂ ਬੇਹੱਦ ਹੀ ਭਿਆਨਕ ਹਾਦਸੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਤੂੜੀ ਦੇ ਨਾਲ ਜੋ ਹੈ ਇਹ ਅ, ਟਰਾਲੀ ਓਵਰਲੋਡ ਹੈ ਤੇ ਇਹ ਟਰਾਲੀ ਸਿੱਧਾ ਇੱਕ ਘਰ ਦੇ ਵਿੱਚ ਜਾ ਵੱਜਦੀ ਹੈ ਤੇ ਜਿਸ ਕਾਰਨ ਘਰ ਦੀ ਕੰਧ ਜਿਹੜੀ ਹੈ ਉਹ ਟੁੱਟ ਜਾਂਦੀ ਹੈ ਤੇ ਅ, ਆਲੇ ਦੁਆਲੇ ਦੇ ਲੋਕ ਜਿਹੜਾ ਹੈ ਉਹ ਕਾਫੀ ਹੈਰਾਨ ਪਰੇਸ਼ਾਨ ਰਹਿ ਜਾਂਦੇ ਨੇ ਕਿ ਆਖਿਰਕਾਰ ਹੋ ਕੀ ਗਿਆ। ਤਾਂ ਦਰਅਸਲ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਅ, ਦੱਸਿਆ ਜਾ ਰਿਹਾ ਹੈ ਕਿ ਇੱਕ ਤੂੜੀ ਦੇ ਨਾਲ ਭਰੀ ਟਰੈਕਟਰ ਟਰਾਲੀ ਜੋ ਹੈ ਪਹਿਲਾਂ ਤਾਂ ਅ, ਛੋਟੇ ਹਾਥੀ ਦੇ ਨਾਲ ਟਕਰਾ ਜਾਂਦੀ ਹੈ, ਉਸ ਤੋਂ ਬਾਅਦ ਟੱਕਰ ਹੋਣ ਕਾਰਨ ਜੋ ਹੈ ਇਹ ਅ, ਤੂੜੀ ਦੇ ਨਾਲ ਭਰੀ ਟਰਾਲੀ ਇੱਕ ਘਰ ਦੇ ਵਿੱਚ ਜਾ ਵੜਦੀ ਹੈ। ਇਸ ਦੌਰਾਨ ਜਿਹੜੀ ਘਰ ਦੀ ਕੰਧ ਸੀਗੀ ਉਹ ਵੀ ਟੁੱਟ ਜਾਂਦੀ ਹੈ ਅ, ਤੇ ਅ, ਉਸ ਤੋਂ ਬਾਅਦ ਇੱਕ ਬਿਜਲੀ ਦਾ ਖੰਭਾ ਵੀ ਇਸੇ ਘਰ ਦੇ ਅੱਗੇ ਲੱਗਿਆ ਹੋਇਆ ਸੀਗਾ ਤਾਂ ਉਹ ਬਿਜਲੀ ਦਾ ਖੰਭਾ ਵੀ ਉਖੜ ਜਾਂਦਾ ਹੈ, ਜਿਸ ਮਗਰੋਂ ਪੂਰੇ ਇਲਾਕੇ ਦੀ ਦੱਸਿਆ ਜਾ ਰਿਹਾ ਹੈ ਕਿ ਬਿਜਲੀ ਵੀ ਠੱਪ ਹੋ ਜਾਂਦੀ ਹੈ। ਤਾਂ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਲੋਕਾਂ ਦੇ ਵਿੱਚ ਰੋਸ ਵੇਖਿਆ ਜਾ ਰਿਹਾ। ਉਹਨਾਂ ਕਿਹਾ ਕਿ ਅ, ਇਸ ਤਰੀਕੇ ਦੇ ਹਾਦਸੇ ਪਹਿਲੇ ਵੀ ਹੋ ਚੁੱਕੇ ਨੇ, ਪਹਿਲਾਂ ਵੀ ਕਈ ਵਾਰੀ ਇਸੇ ਤਰੀਕੇ ਦੇ ਨਾਲ ਤੂੜੀ ਦੇ ਨਾਲ ਭਰੀਆਂ ਹੋਈਆਂ ਟਰਾਲੀਆਂ ਜੋ ਹੈ ਇੱਥੋਂ ਦੀ ਲੰਘਦੀਆਂ ਨੇ, ਜਿਸ ਕਾਰਨ ਕਈ ਵਾਰ ਤਾਰਾਂ ਨੂੰ ਨੁਕਸਾਨ ਪਹੁੰਚਦਾ ਹੈ, ਜਿਹੜੀਆਂ ਬਿਜਲੀ ਦੀਆਂ ਤਾਰਾਂ ਨੇ ਉਹ ਡਿੱਗ ਪੈਂਦੀਆਂ ਨੇ। ਤਾਂ ਇਹ ਓਵਰਲੋਡ ਟਰਾਲੀ ਤੁਸੀਂ ਵੇਖ ਸਕਦੇ ਹੋ ਕਿ ਇੰਨੀ ਜ਼ਿਆਦਾ ਤੂੜੀ ਦੇ ਨਾਲ ਭਰੀ ਹੋਈ ਸੀ ਕਿ ਇਸ ਅ, ਤੂੜੀ ਅ, ਦੇ ਨਾਲ ਭਰੀ ਟਰਾਲੀ ਦੇ ਕਾਰਨ ਜੋ ਹੈ ਇਹ ਵੱਡਾ ਹਾਦਸਾ ਹੋ ਗਿਆ। ਤਾਂ ਘਰ ਅ, ਦੀ ਜਿਹੜੀ ਕੰਧ ਹੈ ਉਹ ਵੀ ਬਿਲਕੁਲ ਟੁੱਟ ਜਾਂਦੀ ਹੈ ਤੇ ਜਿਹੜੇ ਅ, ਘਰ ਦੇ ਵਿੱਚ ਰਹਿੰਦੇ ਲੋਕ ਨੇ ਉਹਨਾਂ ਨੇ ਕਿਹਾ ਕਿ ਇੱਥੇ ਅ, ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹੋ ਸਕਦਾ ਸੀ ਕਿ ਇੱਥੇ ਜੇਕਰ ਕੋਈ ਮੌਜੂਦ ਹੁੰਦਾ ਤਾਂ ਉਹ ਵੀ ਇਸ ਹਾਦਸੇ ਦੀ ਚਪੇਟ ਦੇ ਵਿੱਚ ਆ ਸਕਦਾ ਸੀ। ਤਾਂ ਗੜ੍ਹਸ਼ੰਕਰ ਦੀਆਂ ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਗੜ੍ਹਸ਼ੰਕਰ ਦੇ ਅ, ਕਸਬਾ ਸੈਲਾ ਖੁਰਦ ਵਿਖੇ ਜੋ ਹੈ ਇਹ ਵੱਡੀ ਘਟਨਾ ਹਾਦਸਾ ਜੋ ਹੈ ਵਾਪਰਿਆ ਹੈ, ਜਿੱਥੇ ਕਿ ਅ, ਤੂੜੀ ਦੇ ਨਾਲ ਭਰੀ ਟਰਾਲੀ ਨੇ ਕਹਿਰ ਮਚਾ ਦਿੱਤਾ। ਸੋ ਲੋਕਾਂ ਦੇ ਵੱਲੋਂ ਕੀ ਕੁਝ ਬਿਆਨ ਇਸ ਪੂਰੇ ਹਾਦਸੇ ਮਗਰੋਂ ਦਿੱਤੇ ਗਏ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸੀ ਓਵਰਲੋਡ ਸੀ, ਮਾਲ ਬਹੁਤ ਲੱਦਿਆ ਥਾ ਤੇ ਉਹ ਟੈਂਪੂ 'ਚ ਵੱਜਣ ਦੇ ਕਾਰਨ ਇਹ ਐਕਸੀਡੈਂਟ ਹੋਇਆ ਤੇ ਸਾਡਾ ਬੜਾ ਨੁਕਸਾਨ ਹੋਇਆ ਜੀ। ਕੰਧਾਂ ਦਾ ਸਾਡਾ ਤਕਰੀਬਨ ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਕਰ ਦਿੱਤਾ ਜੀ, ਕਿਉਂਕਿ ਸਾਡਾ ਅੰਦਰ ਫੈਮਿਲੀ ਵੀ ਘੁੰਮਦੀ ਸੀ, ਉਹਨਾਂ ਦਾ ਬਹੁਤ ਬਚਾਅ ਹੋਇਆ। ਤੇ ਅਸੀਂ ਤਾਂ ਇਹ ਪ੍ਰਸ਼ਾਸਨ ਨੂੰ ਕਹਾਂਗੇ ਵੀ ਜਿਹੜੀਆਂ ਟਰਾਲੀਆਂ ਦੀਆਂ ਇੱਦਾਂ ਲੱਦਾਂ ਲੱਦ ਕੇ ਆਉਂਦੀਆਂ ਨਾ, ਇਹਨਾਂ ਤੇ ਕੰਟਰੋਲ ਕਰੋ, ਇਹ ਲੱਦ ਘੱਟ ਲੱਦਣ ਤੇ ਲੱਦ ਲੱਦਣ ਨਾਲ ਹੀ ਨੁਕਸਾਨ ਜ਼ਿਆਦਾ ਹੋਇਆ ਜੀ ਸਾਡਾ।
वो तो साढ़े तीन बजे लैटरिन को गए, हम तो बच गए।
ਤੇ ਉਧਰ ਸਾਡੇ ਬਿਜਲੀ ਬੋਰਡ ਦਾ ਵੀ ਨੁਕਸਾਨ ਬਹੁਤ ਇਹਨਾਂ ਨੇ ਕੀਤਾ, ਕਿਉਂਕਿ ਸਾਰੀ ਲਾਈਨ ਰਾਤ ਦੀ ਬੰਦ ਪਈ ਆ। ਲੋਕਾਂ ਨੂੰ ਸਵੇਰੇ ਚਾਹੀਦੀ ਲਾਈਟ ਨਹਾਉਣ ਧੋਣ ਲਈ, ਕਿਸੇ ਨੇ ਕੁਛ ਕਰਨਾ, ਕਿਸੇ ਨੇ ਕੁਛ ਕਰਨਾ, ਗੁਰਦੁਆਰਿਆਂ ਦੇ ਸਪੀਕਰ ਚੱਲਦੇ ਉਹ ਵੀ ਸਾਰੇ ਬੰਦ।
ਹਾਂਜੀ, ਇਹ ਸਿਰਫ ਅਣਗਹਿਲੀ ਨਾਲ ਇੰਨੀ ਲੱਦ ਲੱਦਣ ਨਾਲ, ਕਿਉਂਕਿ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਅਸੀਂ ਵੀ ਇਹ ਜਿਹੜੀ ਲੱਦ ਹੈ ਘੱਟ ਲੱਦੋ। ਹਾਂਜੀ, ਮਿੱਲ ਵਾਲਿਆਂ ਨੂੰ ਵੀ ਚਾਹੀਦਾ ਵੀ ਮਿੱਲ ਵਾਲੇ ਵੀ ਕਹਿਣ ਵੀ ਲੱਦ ਘੱਟ ਕੇ ਘੱਟ ਕਰਕੇ ਲਿਆਓ। ਉਹਨਾਂ ਨੇ ਤਾਂ ਆਪਣੇ ਪੈਸੇ ਦੇਣੇ, ਉਹਨਾਂ ਨੂੰ ਡਬਲ ਹੋਰ ਲੈ ਆਉਣ ਲੱਦਾ, ਇਹ ਕੋਈ ਰੋਕ ਨਹੀਂ ਜੀ ਲੱਗਦੀ। ਸਤਿ ਸ਼੍ਰੀ ਅਕਾਲ।
ਨੁਕਸਾਨ ਕਾਫੀ ਹੋ ਗਿਆ।
ਦੇਖੋ, ਇਹ ਅਣਗਹਿਲੀ ਆ, ਨਾ ਤਾਂ ਇਹਨਾਂ ਦਾ ਕੋਈ ਅਹ, ਇਹ ਰੂਲ ਫੋਲੋ ਕਰਦੇ ਆ। ਦੇਖੋ ਤੁਸੀਂ, ਘੱਟੋ ਘੱਟ ਤੀਹ ਫੁੱਟ ਦੀ ਇਹ ਲੱਦ ਲੱਦੀ ਹੋ ਆ ਤੇ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ। ਇਹਨਾਂ ਦੇ ਖਿਲਾਫ ਪਹਿਲਾਂ ਤਾਂ ਕਾਰਵਾਈ ਹੋਣੀ ਚਾਹੀਦੀ ਆ। ਬਾਕੀ ਦੇਖੋ, ਬਿਜਲੀ ਬੋਰਡ ਦਾ ਵੀ ਨੁਕਸਾਨ ਹੋਇਆ ਤੇ ਆਮ ਜਿਹੜੇ ਸਿਵਲੀਅਨ ਉਹਨਾਂ ਦਾ ਵੀ ਨੁਕਸਾਨ ਹੋਇਆ। ਟਰੈਕਟਰ ਰੈਲੀ ਇੱਧਰੋਂ ਆ ਰਹੇ ਸੀ। ਇਹ ਸਾਰੀ ਇਹ ਪੇਪਰ ਮਿਲ ਵਾਲਿਆਂ ਦੀ ਮਿਹਰਬਾਨੀ ਆ। ਇਹ ਜਿਹੜੇ ਪੇਪਰ ਮਿਲ ਵਾਲੇ ਇਹਨਾਂ ਨੂੰ ਸ਼ੈਲਟਰ ਕਰਦੇ ਆ, ਜਿਸ ਵੇਲੇ ਕੋਈ ਗੱਲਬਾਤ ਹੁੰਦੀ ਆ ਤਾਂ ਇਹ ਆ ਕੇ ਇਹਨਾਂ ਦੇ ਅੱਗੇ ਖੜ ਜਾਂਦੇ ਆ। ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਜਿਹੜਾ ਵੀ ਇਹ ਸਰਕਾਰੀ ਇਹਨਾਂ ਨੇ ਕੋਈ ਨੁਕਸਾਨ ਕੀਤਾ, ਚਾਹੇ ਬਿਜਲੀ ਬੋਰਡ ਦਾ ਕੀਤਾ, ਚਾਹੇ ਸਿਵਲ ਦੀਆਂ ਕੰਧਾਂ ਢਾਈਆਂ ਜਾਂ ਹੋਰ ਵੀ ਜਿਹੜਾ ਨੁਕਸਾਨ ਉਹ ਹੋਣਾ ਚਾਹੀਦਾ ਤੇ ਇਹਨਾਂ ਨਾਲ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਵੀ ਐਡੀ ਲੱਦ ਦੇ ਵਿੱਚ ਕੱਲ੍ਹ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਜਿੱਦਾਂ ਇਹਨਾਂ ਨੇ ਲੱਦ ਲੱਦੀ ਹੋ ਆ। ਕਮ ਸੇ ਕਮ ਦੋ ਟਰੱਕਾਂ ਦਾ ਮਾਲ ਭਰਿਆ ਹੈ ਟਰਾਲੀ ਦੇ ਵਿੱਚ ਤੇ ਸ਼ਰੇਆਮ ਗਲਤ ਆ ਤੇ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਟਰੈਕਟਰ ਵਾਲਿਆਂ ਦੇ ਖਿਲਾਫ।
ਕੰਮ ਤੇ ਕੀ ਕਹੋਗੇ ਤੁਸੀਂ?
ਸਰ, ਮੇਰਾ ਨਾਮ ਬਲਜਿੰਦਰ ਸਿੰਘ ਜਈ, ਮੈਂ ਇਸ ਬਿਜਲੀ ਬੋਰਡ ਸੈਲਾ ਖੁਰਦ ਵਿਖੇ ਜੌਬ ਕਰਦਾ।
ਆਹੋ।
ਇਹ ਜਿਹੜੀ ਰਾਤ ਪਤਾ ਲੱਗਿਆ ਵੀ ਸਵੇਰੇ ਤੜਕੇ ਤੇ ਇੱਕ ਟਰਾਲੀ ਦਾ ਤੇ ਇੱਕ ਛੋਟੇ ਹਾਥੀ ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਸਾਡੇ ਦੋ ਪੋਲ ਇਹਨਾਂ ਨੇ ਤੋੜ ਦਿੱਤੇ ਤੇ ਇੱਕ ਵੀਹ ਇਨ ਵਨ ਦਾ ਬਕਸਾ ਤੋੜਿਆ।
ਆਹੋ, ਮੈਂ ਕਹਿੰਦਾ ਭੈਣ ਜੋ ਪਿੱਛੇ ਸਾਰਾ ਦਿਨ
ਤੇ ਜਿੱਥੋਂ ਤਾਈਂ ਮਤਲਬ ਇਹ ਪਤਾ ਲੱਗਿਆ ਵੀ ਸ਼ਾਇਦ ਕਿਸੇ ਨੇ ਡਰਿੰਕ ਕੀਤੀ ਸੀ, ਪਰ ਡਰਿੰਕ ਤਾਂ ਇੱਕ ਪਾਸੇ ਆ, ਪਰ ਜਿਹੜੀ ਟਰਾਲੀ ਹੈ ਕਾਫੀ ਓਵਰਲੋਡ ਆ। ਰਾਤ ਦੇ ਸਮੇਂ ਇੱਧਰ ਨੂੰ ਪੇਪਰ ਮਿਲ ਨੂੰ ਕੋਈ ਭੁੰਗ ਵਾਲੀਆਂ ਟਰਾਲੀਆਂ ਵੀਹ ਪੱਚੀ ਲੰਘਦੀਆਂ, ਆਏ ਦਿਨ ਸਾਡਾ ਨੁਕਸਾਨ ਹੁੰਦਾ। ਕਈ ਵਾਰੀ ਅੱਡੇ 'ਚ ਤਾਰਾਂ ਤੋੜ ਦਿੰਦੇ, ਕਈ ਵਾਰੀ ਇੱਧਰ ਤੋੜ ਦਿੰਦੇ ਆ। ਬਾਅਦ ਵਿੱਚ ਕਿਸੇ ਪੋਲੀਟੀਕਲ ਬੰਦੇ ਤੋਂ ਫੋਨ ਕਰਾਉਂਦੇ ਆ ਬਈ ਜੀ ਤੁਸੀਂ ਸਾਡੇ ਸਿਰ ਖਰਚਾ ਨਾ ਪਾਇਓ, ਇਹਨੂੰ ਐਦਾਂ ਹੀ ਸਮਝੋ, ਐਦਾਂ ਕਰੋ। ਨੀਅਰ ਅਬਾਊਟ ਇਸ ਵੇਲੇ ਜਿਹੜਾ ਉਹ ਇੱਕ ਲੱਖ ਦੇ ਲਗਭਗ ਸਾਡਾ ਨੁਕਸਾਨ ਇਹਨਾਂ ਨੇ ਕਰ ਦਿੱਤਾ। ਬਾਕੀ ਫਿਗਰ ਕੋਈ ਐਕਚੁਅਲ ਦੱਸੀ ਨਹੀਂ ਜਾ ਸਕਦੀ, ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਹੀ ਦੱਸਿਆ ਜਾ ਸਕਦਾ ਵੀ ਟੋਟਲ ਨੁਕਸਾਨ ਐਕਚੁਅਲ ਫਿਗਰ ਕਿਆ ਬਣੀ ਹੈ। ਤੇ ਸਾਡੀ ਇਹੀ ਪ੍ਰਸ਼ਾਸਨ ਅੱਗੇ ਵੀ ਮੰਗ ਇਹੀ ਆ ਤੇ ਮਹਿਕਮੇ ਤੋਂ ਵੀ ਇਹੀ ਮੰਗ ਕਰਦੇ ਆ, ਪੰਜਾਬ ਸਰਕਾਰ ਤੋਂ ਵੀ ਇਹ ਮੰਗ ਕਰਦੇ ਆ ਕਿ ਜਿਹੜੇ ਓਵਰਲੋਡ ਟਿੱਪਰ ਆ ਜਾਂ ਓਵਰਲੋਡ ਲੋਡ ਟਰਾਲੀਆਂ ਲੰਘਦੀਆਂ, ਇਹਨਾਂ ਨੂੰ ਨੱਥ ਪਾਈ ਜਾਵੇ, ਜਿਹੜਾ ਅੱਗੇ ਤੋਂ ਇਹ ਜਿਹੜਾ ਨੁਕਸਾਨ ਹੈ ਉਹ ਸਾਡਾ ਨਾ ਹੋ ਸਕੇ, ਸਾਡੇ ਮਹਿਕਮੇ ਦਾ ਨੁਕਸਾਨ ਨਾ ਹੋ ਸਕੇ। ਸਾਡੇ ਡਿਪਾਰਟਮੈਂਟ ਦੇ ਵਿੱਚ ਪਹਿਲਾਂ ਹੀ ਕਰਮਚਾਰੀਆਂ ਦੀ ਕਾਫੀ ਘਾਟ ਆ, ਸਾਨੂੰ ਬਾਹਰੋਂ ਹਾਇਰ ਕਰਨੇ ਪੈਂਦੇ ਆ, ਆਪਣੀ ਜੇਬ ਦੇ ਵਿੱਚੋਂ ਪੈਸੇ ਦੇ ਦੇ ਕੇ ਬਾਹਰੋਂ ਹਾਇਰ ਕਰਕੇ ਸਾਨੂੰ ਇਹ ਕੰਮ ਕਰਾਉਣੇ ਪੈਂਦੇ ਆ। ਸੋ ਇਹੀ ਸਾਡੀ ਮੰਗ ਆ ਪ੍ਰਸ਼ਾਸਨ ਤੋਂ, ਡਿਪਾਰਟਮੈਂਟ ਤੋਂ ਵੀ ਜਿਹੜਾ ਇਹ ਓਵਰਲੋਡ ਟਰਾਲੀਆਂ ਲੰਘਦੀਆਂ ਆ, ਇਹਨਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਸਾਡਾ ਅੱਗੇ ਤੋਂ ਨੁਕਸਾਨ ਨਾ ਹੋ ਸਕੇ।
ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਡਰਾਈਵਰ ਦੇ ਖਿਲਾਫ।
ਇਹ ਸਰ ਹਾਦਸਾ ਜਿਹੜਾ ਹੈ ਟਰੈਕਟਰ ਟਰਾਲੀ ਤੇ ਗੱਡੀ ਵਿਚਕਾਰ ਹੋਇਆ ਜੀ, ਉਸ ਤੋਂ ਬਾਅਦ ਕੰਧ ਵੱਜੀ ਗਈ।
ਤੇ ਇਹ ਕੱਲ੍ਹ ਵਜੇ ਇਹ ਮਤਲਬ ਸਾਨੂੰ ਬਾਅਦ ਚ ਪਤਾ ਲੱਗਾ। ਹੁਣ ਆਪ ਇਹ ਉਹਦਾ ਡਰਾਈਵਰ ਦੇ ਆਉਣ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਜੋ ਇਹਨਾਂ ਦਾ ਨੁਕਸਾਨ ਹੋਇਆ।
ਸੀ ਓਵਰਲੋਡ ਸੀ, ਮਾਲ ਬਹੁਤ ਲੱਦਿਆ ਥਾ ਤੇ ਉਹ ਟੈਂਪੂ 'ਚ ਵੱਜਣ ਦੇ ਕਾਰਨ ਇਹ ਐਕਸੀਡੈਂਟ ਹੋਇਆ ਤੇ ਸਾਡਾ ਬੜਾ ਨੁਕਸਾਨ ਹੋਇਆ ਜੀ। ਕੰਧਾਂ ਦਾ ਸਾਡਾ ਤਕਰੀਬਨ ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਕਰ ਦਿੱਤਾ ਜੀ, ਕਿਉਂਕਿ ਸਾਡਾ ਅੰਦਰ ਫੈਮਿਲੀ ਵੀ ਘੁੰਮਦੀ ਸੀ, ਉਹਨਾਂ ਦਾ ਬਹੁਤ ਬਚਾਅ ਹੋਇਆ। ਤੇ ਅਸੀਂ ਤਾਂ ਇਹ ਪ੍ਰਸ਼ਾਸਨ ਨੂੰ ਕਹਾਂਗੇ ਵੀ ਜਿਹੜੀਆਂ ਟਰਾਲੀਆਂ ਦੀਆਂ ਇੱਦਾਂ ਲੱਦਾਂ ਲੱਦ ਕੇ ਆਉਂਦੀਆਂ ਨਾ, ਇਹਨਾਂ ਤੇ ਕੰਟਰੋਲ ਕਰੋ, ਇਹ ਲੱਦ ਘੱਟ ਲੱਦਣ ਤੇ ਲੱਦ ਲੱਦਣ ਨਾਲ ਹੀ ਨੁਕਸਾਨ ਜ਼ਿਆਦਾ ਹੋਇਆ ਜੀ ਸਾਡਾ।
वो तो साढ़े तीन बजे लैटरिन को गए, हम तो बच गए।
ਤੇ ਉਧਰ ਸਾਡੇ ਬਿਜਲੀ ਬੋਰਡ ਦਾ ਵੀ ਨੁਕਸਾਨ ਬਹੁਤ ਇਹਨਾਂ ਨੇ ਕੀਤਾ, ਕਿਉਂਕਿ ਸਾਰੀ ਲਾਈਨ ਰਾਤ ਦੀ ਬੰਦ ਪਈ ਆ। ਲੋਕਾਂ ਨੂੰ ਸਵੇਰੇ ਚਾਹੀਦੀ ਲਾਈਟ ਨਹਾਉਣ ਧੋਣ ਲਈ, ਕਿਸੇ ਨੇ ਕੁਛ ਕਰਨਾ, ਕਿਸੇ ਨੇ ਕੁਛ ਕਰਨਾ, ਗੁਰਦੁਆਰਿਆਂ ਸਪੀਕਰ ਚੱਲਦੇ ਉਹ ਵੀ ਸਾਰੇ ਬੰਦ ਹਾਂਜੀ। ਇਹ ਸਿਰਫ ਅਣਗਹਿਲੀ ਨਾਲ ਇੰਨੀ ਲੱਦ ਲੱਦਣ ਨਾਲ, ਕਿਉਂਕਿ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਅਸੀਂ ਵੀ ਇਹ ਜਿਹੜੀ ਲੱਦ ਹੈ ਘੱਟ ਲੱਦੋ ਹਾਂਜੀ। ਮਿੱਲ ਵਾਲਿਆਂ ਨੂੰ ਵੀ ਚਾਹੀਦਾ ਵੀ ਮਿੱਲ ਵਾਲੇ ਵੀ ਕਹਿਣ ਵੀ ਲੱਦ ਘੱਟ ਕੇ ਘੱਟ ਕਰਕੇ ਲਿਆਓ। ਉਹਨਾਂ ਨੇ ਤਾਂ ਆਪਣੇ ਪੈਸੇ ਦੇਣੇ, ਉਹਨਾਂ ਨੂੰ ਡਬਲ ਹੋਰ ਲੈ ਆਉਣ ਲੱਦਾਂ, ਇਹ ਕੋਈ ਰੋਕ ਨਹੀਂ ਜੀ ਲੱਗਦੀ। ਸਤਿ ਸ਼੍ਰੀ ਅਕਾਲ।
ਨੁਕਸਾਨ ਕਾਫੀ ਹੋ ਗਿਆ।
ਦੇਖੋ, ਇਹ ਅਣਗਹਿਲੀ ਆ, ਨਾ ਤਾਂ ਇਹਨਾਂ ਦਾ ਕੋਈ ਅਹ, ਇਹ ਰੂਲ ਫੋਲੋ ਕਰਦੇ ਆ। ਦੇਖੋ ਤੁਸੀਂ, ਘੱਟੋ ਘੱਟ ਤੀਹ ਫੁੱਟ ਦੀ ਇਹ ਲੱਦ ਲੱਦੀ ਹੋ ਆ। ਇਹ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ। ਇਹਨਾਂ ਦੇ ਖਿਲਾਫ ਪਹਿਲਾਂ ਤਾਂ ਕਾਰਵਾਈ ਹੋਣੀ ਚਾਹੀਦੀ ਆ। ਬਾਕੀ ਦੇਖੋ, ਬਿਜਲੀ ਬੋਰਡ ਦਾ ਵੀ ਨੁਕਸਾਨ ਹੋਇਆ ਤੇ ਆਮ ਜਿਹੜੇ ਸਿਵਲੀਅਨ ਉਹਨਾਂ ਦਾ ਵੀ ਨੁਕਸਾਨ ਹੋਇਆ। ਟਰੈਕਟਰ ਵਾਲੀ ਇੱਧਰੋਂ ਆ ਰਹੇ ਸੀ। ਇਹ ਸਾਰੀ ਇਹ ਪੇਪਰ ਮਿੱਲ ਵਾਲਿਆਂ ਦੀ ਮਿਹਰਬਾਨੀ ਆ। ਇਹ ਜਿਹੜੇ ਪੇਪਰ ਮਿੱਲ ਵਾਲੇ ਇਹਨਾਂ ਨੂੰ ਸ਼ੈਲਟਰ ਕਰਦੇ ਆ, ਜਿਸ ਵੇਲੇ ਕੋਈ ਗੱਲਬਾਤ ਹੁੰਦੀ ਆ ਤਾਂ ਇਹ ਆ ਕੇ ਇਹਨਾਂ ਦੇ ਅੱਗੇ ਖੜ ਜਾਂਦੇ ਆ। ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਜਿਹੜਾ ਵੀ ਇਹ ਸਰਕਾਰੀ ਇਹਨਾਂ ਨੇ ਕੋਈ ਨੁਕਸਾਨ ਕੀਤਾ, ਚਾਹੇ ਬਿਜਲੀ ਬੋਰਡ ਦਾ ਕੀਤਾ, ਚਾਹੇ ਸਿਵਲ ਦੀਆਂ ਕੰਧਾਂ ਢਾਈਆਂ ਜਾਂ ਹੋਰ ਵੀ ਜਿਹੜਾ ਨੁਕਸਾਨ ਉਹ ਹੋਣਾ ਚਾਹੀਦਾ ਤੇ ਇਹਨਾਂ ਨਾਲ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਵੀ ਐਡੀ ਲੱਦ ਦੇ ਵਿੱਚ ਕੱਲ੍ਹ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ, ਜਿੱਦਾਂ ਇਹਨਾਂ ਨੇ ਲੱਦ ਲੱਦੀ ਹੋਆ। ਕਮ ਸੇ ਕਮ ਦੋ ਟਰੱਕਾਂ ਦਾ ਮਾਲ ਭਰਿਆ ਇਹ ਟਰਾਲੀ ਦੇ ਵਿੱਚ। ਇਹ ਸ਼ਰੇਆਮ ਗਲਤ ਆ ਤੇ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਟਰੈਕਟਰ ਵਾਲਿਆਂ ਦੇ ਖਿਲਾਫ।
ਹਾਂ, ਤੇ ਕੀ ਕਹੋਗੇ?
ਸਰ, ਮੇਰਾ ਨਾਮ ਬਲਜਿੰਦਰ ਸਿੰਘ ਜਈ, ਮੈਂ ਇਸ ਬਿਜਲੀ ਬੋਰਡ ਸੈਲਾ ਖੁਰਦ ਵਿਖੇ ਜੌਬ ਕਰਦਾ। ਤੇ ਜਿਹੜੀ ਰਾਤ ਪਤਾ ਲੱਗਿਆ ਵੀ ਸਵੇਰੇ ਤੜਕੇ ਤੇ ਇੱਕ।